ਬੁਖਾਰ ਜੇ ਦਾ ਬਾਹਲਾ ਹੋਇਆ ਫਿਰ ਚੱਲ ਮੈਂ ਕਰਵਾਈ ਆਵਾਂ। ਚਾਚਾ ਕਹਿ ਕੇ ਆਇਆ ਸੀ ਪ੍ਰੰਜਲ ਫਿਰ ਔਖੀ ਹੋਊਗੀ ਕਹਿੰਦਾ।
ਤੇ ਹੋਰ ਚਰਨੋਂ ਆ ਤਾਂ ਬਾਹਲਾ ਵਧੀਆ ਕੀਤਾ। ਹੁਣ ਤੈਨੂੰ ਪਤਾ ਦੀਦੀ ਵੀ ਬਿਮਾਰ ਹੋਈ ਪਈ ਆ, ਉਧਰੋਂ ਪ੍ਰੀਤ ਦੀਦੀ ਪੇਕੇ ਵਗ ਗਈ, ਉਹ ਵੀ ਬਿਮਾਰ ਹੋ ਗਈ, ਮੈਨੂੰ ਕੱਲੀ ਨੂੰ ਔਖਾ ਹੋ ਗਿਆ ਸਾਰਾ ਕੰਮ।
ਇੱਕ ਤਾਂ ਨਾ ਪ੍ਰੰਜਲ ਬੁਖਾਰ ਜੇ ਦਾ ਬਾਹਲਾ ਹੋਇਆ ਪਿਆ, ਘਰ ਘਰ ਹੀ ਬੁਖਾਰ ਚੜੀ ਜਾਂਦਾ ਸਾਰਿਆਂ ਨੂੰ।
ਤੇ ਹੋਰ ਹੁਣ ਇੱਕ ਬੈੜੀ ਖੜੀ, ਮੈਨੂੰ ਧਾਰ ਚੋਣੀ ਆਉਂਦੀ ਨਹੀਂ, ਹੁਣ ਉਹ ਵੀ ਤੂੰ ਚੋ ਕੇ ਜਾਈ।
ਅੱਛਾ ਕੋਈ ਨਾ ਕੋਈ ਨਾ ਮੈਂ ਆਪੇ ਕਰਵਾ ਦੂੰ।
ਹਾਂ ਨਾਲ
ਸਰਬੀ ਤਾਂ ਬਾਹਲੀ ਡਾਊਨ ਜੇ ਹੋ ਗਈ ਹਨਾ।
ਦੋ ਮਹੀਨੇ ਹੋ ਗਏ ਬਿਮਾਰ ਹੋਏ ਨੂੰ।
ਹੋਰ ਟੈਸਟ ਟੂਸਟ ਵਧੀਆ ਕਰਾ ਲੈਂਦੀ,
ਨਾ ਹੁਣ ਤਾਂ ਹੁਣ ਤਾਂ ਠੀਕ ਹੈ, ਵਧੀਆ।
ਫਰਕ ਆ ਅੱਗੇ ਨਾਲੋਂ?
ਹਾਂ ਹੁਣ ਤਾਂ ਠੀਕ ਹੈ ਅੱਗੇ ਨਾਲੋਂ।
ਚੱਲ
ਉਹ ਪਰ ਰੈਸਟ ਦੱਸੀ ਆ ਡਾਕਟਰ ਨੇ, ਕਹਿੰਦਾ ਵੀ ਕੰਮ ਕੁੰਮ ਨਾ ਕਰਿਓ ਕੋਈ।
ਹਾਂ ਚੱਲ ਕੋਈ ਖਾ ਪੀ ਲਿਆ ਕਰ ਵਿੱਚ ਦੀ ਨਾ, ਵਧੀਆ ਚੱਲ ਰੋਟੀ ਪਾਣੀ।
ਹਾਂ ਸੱਚ ਮੈਂ ਸੁਣਿਆ ਤੂੰ ਬਿਊਟੀ ਪਾਰਲਰ ਖੋਲ ਰਹੀ ਆ।
ਹਾਂ ਖੋਲਦੀ ਆ।
ਅੱਛਾ ਨਾ ਕੰਮ ਕਦੋਂ ਸਿੱਖਿਆ ਤੂੰ?
ਕੰਮ ਤਾਂ ਮੈਨੂੰ ਪਹਿਲਾਂ ਥੋੜਾ ਜਿਹਾ ਕੁਛ ਆਉਂਦਾ ਸੀ, ਕੁਛ ਕੁ ਮੈਂ ਮੇਲੇ ਦੀ ਬਹੂ ਤੋਂ ਸਿੱਖ ਲਿਆ।
ਉਹਦੇ ਤਾਂ ਪੈਸੇ ਬਾਹਲੇ ਲੱਗਦੇ ਆ ਖੋਲਣ ਤੇ, ਇੰਨੇ ਪੈਸੇ ਤੂੰ ਕਿੱਥੋਂ ਕਰਾਂ?
ਘਰ ਤੇ ਲੋਨ ਕਰਾ ਲਿਆ, ਕੁਛ ਮੈਂ ਆ ਵਿਆਜ ਜੇ ਤੇ ਫੜ ਲਏ, ਤਿੰਨ ਕੁ ਲੱਖ ਰੁਪਈਆ ਹੋ ਗਿਆ।
ਹਾਂ ਅੱਛਾ ਹੋ ਗਿਆ ਘਰ ਤੇ ਲੋਨ?
ਹਾਂ ਘਰ ਤੇ ਲੋਨ ਹੋ ਗਿਆ।
ਤੈਨੂੰ ਛੇਤੀ ਲੋਨ ਮਿਲ ਜਾਂਦਾ ਹੁਣ ਤਾਂ ਨਾ।
ਹਾਂ।
ਫਿਰ ਪਹਿਲਾਂ ਅਸੀਂ ਲੋਨ ਕਰਾਇਆ ਸੀ ਨਾ, ਉਹ ਸਾਰਾ ਕਲੀਅਰ ਹੋ ਗਿਆ ਸੀ ਤੇ ਦੁਬਾਰੇ ਫਿਰ ਮਿਲ ਗਏ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ, ਚਲ ਵਧੀਆ, ਹੁਣ ਤਾਂ ਕਮਾਈ ਐ ਇਸ ਕੰਮ 'ਚ।
ਹਾਂ ਬਾਹਲੀ ਕਮਾਈ ਆ, ਮੈਂ ਤੈਨੂੰ ਦੱਸਦੀ ਆ, ਵਰਤ ਨਹੀਂ ਸੀਗੇ ਜਦੋਂ ਮੇਲੇ ਦੀ ਬਹੂ ਨੇ ਚਾਲੀ ਪੰਜਾਹ ਹਜ਼ਾਰ ਰੁਪਈਆ ਕਮਾਇਆ।
ਹਾਂ ਹਾਂ ਹਾਂ
ਦੇਖ ਲਾ ਆ ਦੋ ਤਿੰਨ ਦਿਨ ਹੀ ਬੈਠੀ ਆ ਪਾਰਲਰ 'ਚ, ਜ਼ਿਆਦੇ ਤਾਂ ਭੀੜ ਉਹਦੇ ਦੋ ਤਿੰਨ ਦਿਨ ਹੀ ਸੀ। ਦੇਖ ਆ ਦੇਖ ਲੈ ਧਾਗਾ ਲਵਾਈ ਦਾ ਜੈ ਖਾਣੇ ਦਾ ਸੌ ਪਤਾ ਨਹੀਂ ਕਿੰਨਾ, ਸੌ ਪਤਾ ਨਹੀਂ ਪੰਜਾਹ ਰੁਪਈਏ ਲੈ ਲੈਂਦੀਆਂ ਨੇ।
ਹੂੰ
ਫਿਰ ਮੂੰਹ ਧਵਾਈ ਦਾ ਲੈ ਜਾਂਦੀਆਂ ਤਿੰਨ ਚਾਰ ਸੌ ਰੁਪਈਆ।
ਤੇ ਹੋਰ
ਐਂ ਕੁੱਲ ਮਿਲਾ ਕੇ ਮੈਂ ਦਸ ਹਜ਼ਾਰ ਰੁਪਈਆ ਦਿਨ ਦਾ ਕਮਾਇਆ ਕਰੂੰਗੀ, ਤਾਂ ਬਾਹਲਾ ਫਾਇਦਾ ਹੈ।
ਹੂੰ ਹੂੰ ਫਿਰ ਤਾਂ ਕਿਉਂ ਕੰਮ ਕਰੇਂਗੀ ਤੂੰ ਕਿਸੇ ਦੇ?
ਮੈਂ ਨਹੀਂ ਕਰਦੀ ਹੈਗੀ, ਬਥੇਰਾ ਕਰ ਲਿਆ, ਹੁਣ ਕਿਉਂ ਕਰੀਏ ਕੰਮ, ਤਾਂ ਮੌਜ ਨਾਲ ਕੁਰਸੀ ਤੇ ਬੈਠਾ ਕਰਾਂਗੇ।
ਤੂੰ ਦਸ ਹਜ਼ਾਰ ਕਮਾਨੀ ਆ, ਸਾਡੇ ਹੀ ਮੋੜਦੀ ਪਹਿਲਾਂ।
ਆ ਜਾ ਕਰੋ। ਤੁਹਾਡੇ ਕਿਹੜੇ
ਜਿਹੜਾ ਲੱਖ ਰੁਪਈਆ ਤੇਰੇ ਚਾਚੇ ਨੇ ਦਿੱਤਾ ਸੀ।
ਉਹ ਤੂੰ ਛੱਤ ਨਹੀਂ ਪਾਈ, ਉਹ ਘਰ ਪਾਇਆ ਸੀਗਾ ਤੁਸੀਂ?
ਨਹੀਂ? ਉਹ ਚਾਚੇ ਨੇ ਕਾਹਨੂੰ ਦਿੱਤਾ ਹੈ? ਉਹ ਤਾਂ ਆਹ ਸਰਕਾਰ ਨੇ ਜਿਹੜੀ ਦਿੰਦੀ ਹੁੰਦੀ ਲੋਨ ਜਾਂ ਕਰੇ ਤੇ ਕਿਹੜਾ।
ਉਹ ਮੈਂ ਜਾਣਦੀ ਆ ਕਿਹੜੇ ਲੋਨ, ਸਾਡੇ ਘਰੋਂ ਹੀ ਪੈਸੇ ਗਏ ਨੇ।
ਮੇਰੀ ਗੱਲ ਸੁਣ ਲੈ, ਵੀਰਾ ਮੈਨੂੰ ਨਾਲ ਲੈ ਕੇ ਗਿਆ ਸੀ, ਮੈਂ ਗੂਠਾ ਲੈ ਕੇ ਆਈ ਸੀ, ਉਹ ਤਾਂ ਪੰਚਾਇਤ ਨੇ ਵਿੱਚ ਪਵਾ ਕੇ ਪੈਸੇ ਦਿੱਤੇ ਨੇ ਲੱਖ ਰੁਪਈਆ।
ਚਰਨੋਂ ਸਾਨੂੰ ਸਾਰਾ ਹੀ ਪੁੱਛ।
ਉਹ ਰਹਿਣ ਦੇ, ਸਭ ਪਤਾ ਆ, ਇੱਥੋਂ ਹੀ ਗਏ ਨੇ, ਸਾਡੇ ਘਰੋਂ ਪੈਸੇ
ਹਾਂ ਘਰੇ
ਲੈ ਦੇਖ ਲੈ, ਨਹੀਂ ਤੁਹਾਡੀ ਕਮਾਲ ਹੋਈ ਪਈ ਹੈ ਜਮੀ ਹੈ, ਤੁਸੀਂ ਤਾਂ ਹੱਦ ਕਰਦੀ ਹੋਗੀਆਂ।
ਗਏ ਨੇ, ਕੋਈ ਗੂਠੇ ਗਾਠੇ ਨਹੀਂ ਲੱਗੇ।
ਲੈ ਤੁਹਾਡੇ ਕੋਲ ਕਿਹੜੇ ਵੇਲੇ ਪੈਸੇ ਲੈ ਗਈ ਮੈਂ?
ਸਾਡੇ ਘਰੋਂ ਤਾਂ ਗਏ ਨੇ, ਸਾਡੇ ਕੋਲੋਂ ਨਹੀਂ ਲੈ ਕੇ ਗਈ।
ਇੰਨਾ ਪੈਸਾ ਕੌਣ ਦੇ ਦੂਗਾ, ਕੌਣ ਦੇ ਦੂ ਭਲਾ ਇੰਨਾ ਪੈਸਾ?
ਹਾਂ, ਤੇਰੇ ਤੇ ਤਾਂ ਵਿਆਲ ਹੋਏ ਪਏ ਨੇ।
ਤੂੰ ਕਮਾਲ ਕਰੀ ਜਾਨੀ ਸਰ ਵੀ, ਜਦੋਂ ਤੂੰ ਮੈਨੂੰ ਬੋਲ ਮੇਰੇ ਨਾਲ ਗੱਲ ਕਰਦੇ ਚੁੰਮੀ ਗੱਲ ਕਰਦੀ ਆ, ਕੀ ਗੱਲ ਮੈਂ ਤੇਰਾ ਕੁਛ ਦੇਣਾ ਹੈ?
ਮੈਂ ਚੁੱਪ ਵੀ ਨਹੀਂ ਕਰਦੀ, ਤੂੰ ਭੈਣੇ ਸਾਡਾ ਘਰ ਖਾ ਗਈ ਐ।
ਹੋਰ ਫਿਰ ਲੈ ਦੱਸ ਕਿ ਕਾਹਦੇ ਨਾਲ?
ਹਾਂ, ਹੁਣ ਕੋਈ ਬੰਦਾ ਪੱਟ ਲਿਆ ਹੋਣਾ ਜਿਹਨੇ ਤਿੰਨ ਲੱਖ ਦੇਤਾ ਹੋਣਾ ਤੈਨੂੰ।
ਅੱਛਾ ਆਈ ਬੰਦੇ ਪੱਟਦੀ ਫਿਰਦੀ ਆ ਹਨਾ, ਆਈ ਬੰਦੇ ਪੱਟੇ ਜਾਂਦੇ ਨੇ ਬਸ, ਕਮਾਲ ਹੋ ਗਈ।
ਮੇਰੇ ਬੰਦੇ ਨੂੰ ਮੈਨੂੰ ਪਤਾ ਆ ਉਹ ਕਿੱਥੇ ਕੁ ਤੱਕ ਜਾਂਦਾ।
ਮੇਰੀ ਗੱਲ ਸੁਣ ਲੈ, ਪਹਿਲੀ ਗੱਲ ਤਾਂ ਨਾ ਮੇਰਾ ਚਿੱਤ ਨਹੀਂ ਮੰਨਦਾ ਸੀ, ਮੈਂ ਮੇਰਾ ਨਾਲ ਸਰ ਵੀ ਜ਼ਰੂਰ ਮਿਡਕੂਗੀ, ਤੂੰ ਉਹੀ ਗੱਲ ਕਰਤੀ।
ਹੂੰ।
ਠੀਕ ਹੈ, ਇਹ ਤਾਂ ਮੈਂ ਚਾਚੇ ਦੇ ਕਹਿਣ ਤੇ ਆ ਗਈ ਵੀ ਚੱਲ ਚਾਚੇ ਨਾਲ ਸਾਡਾ ਮੋਹ ਪਿਆਰ ਹੈਗਾ। ਨਹੀਂ
ਅੱਜ ਤੂੰ ਸਾਡੇ ਹੁੰਦਿਆਂ ਆ ਗਈ, ਪਹਿਲਾਂ ਤਾਂ ਮਗਰੋਂ ਹੀ ਆਉਣੀ ਆ।
ਨਹੀਂ ਤੇਰੇ ਕਹਿਣ ਤੇ ਤਾਂ ਮੈਂ ਪਾਣੀ ਦਾ ਗਲਾਸ ਵੀ ਨਾ ਫੜਾਵਾਂ।
ਤੇ ਜਾ ਫਿਰ ਇੱਥੇ ਬੈਠੀ ਕਰਦੀ, ਜਾ ਲੰਘ ਜਾ।
ਮੈਨੂੰ ਕਿਹੜਾ ਕੋਈ ਸ਼ੌਂਕ ਹੈ, ਤੂੰ ਤੁਸੀਂ ਤਾਂ ਦੋਹੇ ਜਾਣੀਆਂ ਗੱਲ ਪੈ ਗਈਆਂ।
ਹਾਂ, ਤੂੰ ਲੈ ਕੇ ਨਹੀਂ ਆਈ ਤੇ ਫਿਰ?
ਨਹੀਂ ਚਰਨੋਂ, ਫਿਰ ਗਲਤ ਗੱਲ ਆ ਨਾ ਤੇਰੀ, ਲੱਖ ਰੁਪਏ ਤਾਂ ਫੜਿਆ।
ਹਾਂ,
ਲੈ ਬਾਈ ਨੇ ਆਪ ਘਰੇ ਆ ਕੇ ਸਾਨੂੰ ਦੱਸਿਆ ਵੀ ਲੱਖ ਰੁਪਇਆ ਮੈਂ ਦਿੱਤਾ ਚਰਨੋਂ ਨੂੰ।
ਪਰੰਜਲ ਬੈਰ ਨੇ, ਮੈਂ ਮੇਰੀ ਗੱਲ ਸੁਣ ਲੈ ਭੈਣੇ, ਮੇਰੀ ਗੱਲ ਸੁਣ ਲੈ ਸਰ ਵੀ ਜਦੋਂ ਮੈਂ ਕਹੀ ਜਾਂਦੀ ਅਸੀਂ ਲੱਖ ਰੁਪਏ ਲਿਆ ਹੀ ਨਹੀਂ ਹੈਗਾ, ਤੁਸੀਂ ਸਿਰਾ ਸਿਰੀ ਚੜੀ ਜਾਂਦੀਆਂ ਹੋ।
ਤੂੰ ਉੱਠ ਫਿਰ, ਇੱਥੇ ਕੀ ਕਰਦੀ ਆ? ਤੂੰ ਜਾ ਫਿਰ। ਹਾਂ ਹਾਂ, ਤੂੰ ਜਾ ਫਿਰ, ਇੱਥੇ ਕੀ ਕਰਦੀ ਆ?
ਹਾਂ ਹਾਂ,
ਦੇਖ ਚਰਨੋਂ, ਐ ਉੱਚੀ ਬੋਲ ਕੇ ਤਾਂ ਗੱਲ ਗੱਲ ਦਬਾਈ ਨਹੀਂ ਜਾਂਦੀ ਹੁੰਦੀ ਹੈ।
ਅਸੀਂ ਬੁਲਾਇਆ ਤੈਨੂੰ?
ਜਿਹੜੇ ਫਾਰਮ ਬਾਈ ਕਹਿੰਦਾ ਸੀ ਫਾਰਮ, ਉਹ ਤਾਂ ਆਉਂਦਾ ਹੀ ਨਹੀਂ। ਮੈਂ ਵੀ ਪੜ੍ਹੀ ਲਿਖੀ ਬੈਂਕ 'ਚ ਮੈਂ ਲੱਗੀ ਹੋਈ ਆ।
ਹਾਂ,
ਮੇਰੀ ਗੱਲ ਸੁਣ ਲੈ, ਵੀਰਾ ਗਵਾਹ ਗਾ, ਵੀਰੇ ਨੂੰ ਪੁੱਛ ਲਿਓ।
ਵੀਰਾ ਕੀ ਲੱਗਦਾ ਤੇਰਾ?
ਤੂੰ ਜਾ।
ਉਹ ਗੁੱਠੇ ਤੇਰੇ ਨਾਲ ਕਿਵੇਂ ਉਧਰ ਘਰ ਵਾਲਾ ਗੁੱਠਾ ਲਾਊ ਤਾਂ
ਹਾਂ,
ਕੀ ਗੱਲ ਹੈ?
ਮੈਨੂੰ।
ਵੀਰੇ ਨੇ ਵੀ ਸਾਡੀ ਮਦਦ ਕੀਤੀ ਹੈ ਬਾਈ।
ਮਦਦ ਕੀਤੀ, ਜਾਣਦੀ ਆ ਤੇਰੀ ਮਦਦ ਨੂੰ ਮੈਂ।
ਹੂੰ
ਦੇਖ ਲੈ,
ਜਿਹੜੇ ਤੂੰ ਬੰਦੇ ਪੱਟਦੀ ਫਿਰਦੀ ਆ ਨਾ, ਸਭ ਜਾਣਦੀ ਆ। ਹੁਣ ਪਿੰਡ 'ਚੋਂ ਬੰਦੇ ਪੱਟੇ ਹੋਏ ਨੇ ਤੂੰ।
ਮੇਰੀ ਗੱਲ ਸੁਣ ਲੈ, ਬੰਦ ਕਰ ਜਿੱਦਾਂ ਮੈਨੂੰ ਬੋਲਣਾ। ਬੰਦਾ ਕਿਹੜਾ ਬੰਦਾ ਪੱਟ ਲਿਆ?
ਹਾਂ, ਤੇ ਤਿੰਨ ਲੱਖ ਐਵੇਂ ਕਿਵੇਂ ਆ ਜਾਊਗਾ?
ਹਾਂ, ਨਹੀਂ ਤਾਂ ਹੀ ਤਾਂ ਆਪਦੇ ਪਤੰਦਰ ਤੋਂ, ਚਾਚੇ ਤੋਂ ਖੌਂਸੜੇ ਖਾਨੀ ਹੈਗੀ ਫਿਰ, ਜਿਹੇ ਜੇ ਕਰਤੂਤਾਂ ਦੀ ਮਾਲਕ।
ਤੇ ਤੂੰ ਮਗਰ ਲਾਈ ਫਿਰਦੀ ਆ ਨੂੰ।
ਕੌਣ ਲਾਉਣ ਲੱਗਦਾ ਮਗਰ?
ਹਾਂ, ਤਾਂ ਹੀ ਤਾਂ ਮੈਂ ਮੰਜੇ ਤੇ ਪੈ ਗਈ।
ਫਿਰ ਸਾਂਭ ਲਿਆ ਕਰ ਆਪਦੇ ਪਤੰਦਰ ਨੂੰ, ਮੈਨੂੰ ਕੀ ਲੋੜ ਆ ਮਗਰ ਲਾਉਣ ਦੀ?
ਹਾਂ, ਤੇ ਫਿਰ ਤੂੰ ਕੀ ਲੈਣ ਆਈ ਇੱਥੇ? ਚੱਲ ਇੱਥੋਂ ਨਿਕਲ, ਇੱਥੋਂ ਨਿਕਲ।
ਹੈਗਾ ਮੇਰਾ ਬੰਦਾ ਮਿੰਦਰ ਹੈਗਾ। ਅੱਗ ਲੱਗਿਆ ਤੁਹਾਡੇ ਭਾਂਡੇ ਖੜ ਕੇ। ਹਾਂ,
ਆ ਕੀ ਤਰੀਕਾ
ਆ ਆ ਕੀ ਕਰਦੀ ਆ?
ਜਿਆਦੇ ਉਹ ਕਰ ਦੂੰਗਾ ਤੁਸੀਂ। ਹਾਂ, ਜੇ ਨਾ ਚਾਚੇ ਨੂੰ ਕਹਿੰਦੀ ਤੁਹਾਡੀ ਤੇਰੀ ਗੁੱਤਨੀ ਤਾਂ ਚਾਚੇ ਤੋਂ ਮੈਂ ਪਟਾਉਣੀ ਆ, ਮੈਂ ਪਟਾਉਣੀ ਆ, ਤੂੰ
ਨਿਕਲ ਇੱਥੋਂ।
ਆਹੀ
ਜਾ। ਆਹੋ
ਹਾਂ,
ਐ ਕਾ ਤੂੰ ਕਲੇਸ਼ ਪਾਉਣ ਲੋਕਾਂ ਦੇ ਘਰੇ ਸੁਣਾਉਣੀ ਐ ਦੋ ਗੱਲਾਂ।
ਕੀ ਗੱਲ ਹੋ ਗਈ ਭਾਈ?
ਹਾਂ
ਦੇਖ ਲੈ ਚਾਚਾ, ਦੇਤੀ ਸ਼ਾਬਾਸ਼ੇ। ਮੈਂ ਤਾਂ ਆਇਆ ਹੀ ਸੀ ਵੀ ਚੱਲ ਮੈਂ ਮਾੜਾ ਮੋਟਾ ਹੱਥ ਵਟਾ ਆਉਂਗੀ, ਨਾਲਾ ਦੇਤੀ। ਕਹਿੰਦੀ ਤੂੰ ਤਾਂ ਬੰਦੇ ਪੱਟਦੀ ਫਿਰਦੀ ਆ, ਤੇਰੇ ਵਾਲੀ ਰੰਨ ਕਹਿੰਦੀ।
ਤੇ ਪੱਟਦੀ ਆ ਫਿਰ, ਮੇਰਾ
ਹਾਂ, ਕਿਹੜਾ ਬੰਦਾ ਪੱਟ
ਓਏ
ਘਰ ਵੀ ਤਾਂ ਪੱਟੀ
ਲਿਆ?
ਕਾਹਨੂੰ ਭਾਈ ਪੜਦੀ ਐ?
ਬੈਠੀ ਆ।
ਕਾਹਨੂੰ ਤੁਸੀਂ ਕਿਉਂ ਕਲੇਸ਼ ਕਰਿਆ? ਮੈਂ ਤਾਂ ਮਸਾ ਬੜਿਆ ਕੇ ਲਿਆਂਦੀ ਐ। ਹੈਂ?
ਸ਼ਰਮ ਹੀ ਨਹੀਂ ਹੈਗੀ, ਸੌ ਸੌ ਕੁਛ ਬੋਲਦੀਆਂ।
ਚੱਲ ਭਾਈ ਆ ਜਾ,
ਸਾਰਾ ਘਰ ਤਾਂ ਖਵਾਤਾ,
ਤੂੰ ਤਾਂ ਐ ਤਾਂ ਦੇਖ ਲੈ ਵੀ ਹੈ।
ਆ ਜਾ, ਆ ਜਾ ਭਾਈ, ਆ
ਸਾਰਾ ਘਰ ਤਾਂ ਖਵਾਤਾ। ਤੇਰਾ ਕੀ ਮਤਲਬ ਤੂੰ ਉਹਨੂੰ ਹੱਥ ਲਾਉਣਾ ਹੈ?
ਚਾਚਾ ਮੇਰੀ ਗੱਲ ਸੁਣ ਲਾ।
ਤੈਨੂੰ ਮੈਂ ਮੰਜੇ ਤੇ ਪਈ ਨਹੀਂ ਦੇਖਦੀ, ਤੂੰ ਉਹਨੂੰ ਹੱਥ ਲਾਉਣਾਗਾ।
ਆ ਜਾ, ਆ ਜਾ ਭਾਈ।
ਚੱਲ
ਤੇਰੀ ਕੀ ਮਾਂ ਹਿੰਮਤ ਹੈ? ਤੂੰ ਮੇਰੇ ਸਾਹਮਣੇ ਲਈ ਜਾਣਾ, ਮਗਰੋਂ ਪਤਾ ਨਹੀਂ ਕੀ ਕੁਛ ਕਰਦਾ ਹੋਏਗਾ।
ਨਾ ਮੇਰੀ ਗੱਲ ਸੁਣ ਲੈ ਭਾਈ,
ਤਾਂ ਹੀ ਤੈਨੂੰ ਪੈਸੇ ਖਵਾਉਣਾ ਤੂੰ।
ਕਿਹਨੇ
ਬਾਈ ਤੇਰੀ ਮਾੜੀ ਗੱਲ ਹੈ,
ਕਿਹੜੇ ਪੈਸੇ
ਖਵਾਤੇ?
ਮਾੜੀ ਗੱਲ ਹੈ ਤੇਰੀ, ਐਵੇਂ ਘਰ ਪੱਟੀ ਜਾਣਾ।
ਖਾ ਲਏ?
ਤੂੰ ਕਿਉਂ ਖਵਾਈ ਜਾਂਦਾ ਇਹਨੂੰ ਸਾਰਾ ਕੁਝ ਹੈ? ਇਹ ਤਾਂ ਆਪਦਾ ਸਾਰਾ ਕੁਝ ਕੋਈ ਇੱਥੇ ਸਮਾ।
ਕਿਹਨੇ ਖਵਾਇਆ?
ਆ ਹਜੇ ਲੱਖ ਰੁਪਇਆ ਹੁਣ ਦੇ ਕੇ ਹਟਿਆ ਸੀਗਾ,
ਕਿਹਨੇ ਖਵਾਇਆ ਭਾਈ?
ਪੈਸੇ ਕਿਹੜੇ ਖਾਦੇ ਨੇ?
ਹੁਣ ਤਿੰਨ ਲੱਖ ਫੇਰ ਤਿਆਰ ਹੈ।
ਨਾ ਇੱਕ ਮੇਰੀ ਗੱਲ ਸੁਣਾ, ਮੈਂ ਕੱਲੇ ਨੇ ਖਵਾਏ ਨੇ ਵੈਸੇ
ਚਾਚਾ ਤੂੰ ਕਹਿ ਕਿਹੜੇ ਪੈਸੇ ਖਾ ਲਏ ਮੈਂ?
ਹਾਂ,
ਹੋਰ ਕੌਣ ਖਵਾਉਂਦਾ?
ਵਿੱਚ ਤੇਰੇ ਘਰ ਇਹਦੇ ਘਰ ਵਾਲਾ ਵੀ ਵਿੱਚ ਹੀ ਹੈ। ਜਿੱਦਾਂ ਚਰਨ ਨੂੰ ਇੱਥੇ ਬੋਲੀਆਂ ਪਾਉਂਦੀ ਸੀ, ਇਹਦੇ ਘਰ ਵਾਲਾ ਐ ਕਰ ਕਰਕੇ ਐ ਐ ਢੋਲਕੀ ਬਣਾਉਂਦੀ ਐ ਐ ਐ ਕਰਕੇ ਐ ਐ ਤੇਰੇ ਘਰ ਵਾਲਾ ਤਰਜ਼ਾ ਬਣਾਉਂਦੀ ਹੈ। ਸਾਨੂੰ ਬਦਨਾਮ ਕਰਦੀ ਆ ਭਗਤਾਂ ਨੂੰ।
ਤੂੰ ਭਗਤਾਂ ਜਿਹੜਾ ਮੈਂ ਤੈਨੂੰ
ਪੁੱਛੀ
ਚਾਚਾ
ਜਾਣਦੀ ਆ।
ਪੁੱਛੀ ਤੇਰੇ ਜੱਸੇ ਨੂੰ, ਐ ਕਰਕੇ ਐ ਢੋਲਕੀ ਐ ਡੋਲੂ ਨਾਲ ਢੋਲਕੀ ਬਣਾਉਂਦੀ, ਡੋਲੂ ਨਾਲ।
ਹੋ ਹੀ ਨਹੀਂ ਸਕਦਾ ਉਹ ਤਾਂ।
ਮੇਰੀ ਗੱਲ ਸੁਣ ਲੈ, ਕੋਈ ਨਹੀਂ ਦੁੱਧ ਦਾ ਧੋਤਾ ਹੁੰਦਾ, ਸਮਝ ਗਈ?
ਪੁੱਛ ਲਈ ਦਾੜੀ ਬਣਾ ਦੂੰ।
ਆਪਦੇ ਬੰਦਿਆਂ ਨੂੰ ਵੀ ਸੰਭਾਲ ਕੇ ਰੱਖਿਆ ਕਰੋ, ਮੇਰੇ ਤੇ ਤਾਂ ਤੋਹਮਤਾਂ ਲਾਉਣ ਲੱਗ ਜਾਂਦੇ ਹੋ ਤੁਸੀਂ।
ਤੇ ਤੂੰ ਫੇਰ ਇੱਥੇ ਕੀ ਕਰਨ ਆਉਣੀ ਆ?
ਹਾਂ, ਕਿਉਂ ਬੁਲਾਉਣ ਜਾਂਦੇ ਹੁੰਦੇ ਆ ਫਿਰ?
ਤੇਰਾ ਜਿਹੜੀ ਜਿਹੜੀ ਤੂੰ ਕਾ-
ਅਸਾਂ ਨਹੀਂ ਤੈਨੂੰ ਬੁਲਾਉਂਦੇ।
ਚਾਚੇ ਚਾਚੇ ਮੇਰੀ ਗੱਲ ਸੁਣ ਲੈ।
ਜਿਹੜੀ ਜਿਹੜੀ ਕਾਰ ਲੈਂਦਾ ਫਿਰਦਾ ਜੱਸਾ, ਤੂੰ ਨਹੀਂ ਬਹਿੰਦੀ ਮੂਹਰਲੀ ਸੀਟ ਤੇ, ਉਹ ਹੋਰ ਨੂੰ ਬਿਠਾਊਗਾ
ਹਾਂ ਲੈ ਸੁਣ ਲੈ, ਸੁਣ ਲੈ, ਘਰ ਦੀ ਦੱਸੀ ਜਾਂਦੇ ਨੇ, ਮੈਨੂੰ ਕੀ ਕਹੇਂਗੀ?
ਹੈ।
ਹਾਂ।
ਫਿਰ ਮੈਨੂੰ ਤਾਂ ਲੱਗਦਾ ਇਹਦੇ ਵਾਸਤੇ ਹੀ ਲੈਂਦਾ ਹੋਊਗਾ।